Audio Jungle.
Sopal Singh ji, PRTC Barnala depot.
ਅੱਜ ਬਰਨਾਲਾ ਐਮਰਜੈਂਸੀ ਵਾਰਡ 'ਚ ਖੜੇ ਹੋ, ਕੀ ਕਰਨਾ?
ਅੱਜ ਅਸੀਂ ਇੱਥੇ ਸਾਡੇ ਇੱਕ ਕੱਲ ਮਾਨਸਾ ਤੋਂ ਬੱਸ ਚੱਲ ਕੇ ਆਈ ਸੀਗੀ ਤਕਰੀਬਨ ਦੁਪਹਿਰ ਦੇ ਟਾਈਮ। ਉਹਦੇ ਵਿੱਚ ਜੋਗੇ ਤੋਂ ਦੋ ਬੰਦੇ ਚੜੇ, ਪੱਖੋ ਕਲਾਂ ਉਤਰਨਾ ਸੀ ਉਹਨਾਂ ਨੇ। ਜਦੋਂ ਪੱਖੋ ਕਲਾਂ ਗ- ਬੱਸ ਰੁਕੀ, ਆ ਕੇ ਉਤਰਨ ਲੱਗੇ ਤਾਂ ਕੰਡਕਟਰ ਨੇ ਵੀ ਉਤਰਨਾ ਸੀ, ਨਾਲ ਸਵਾਰੀਆਂ ਉਤਰਨ ਲੱਗੀਆਂ ਜਦੋਂ, ਤਾਂ ਇੱਕ ਬੰਦੇ ਨੇ ਉਸਦਾ ਕੰਡਕਟਰ ਦਾ ਬੈਗ ਖੋਹਣ ਦੀ ਕੋਸ਼ਿਸ਼ ਕੀਤੀ, ਤਾਂ ਜਦੋਂ ਕੰਡਕਟਰ ਨੇ ਉਸਦੇ ਵਿਰੋਧਤਾ ਕੀਤੀ ਤਾਂ ਦੂਸਰੇ ਬੰਦੇ ਨੇ ਮਗਰੋਂ ਕੋਈ ਤੇਜ਼ ਧਾਰ ਹਥਿਆਰ ਨਾਲ ਚੀਜ਼ ਉਹ ਮੁੰਡੇ ਦੇ ਸਿਰ 'ਚ ਲਗਾਤਾਰ ਤਿੰਨ ਚਾਰ ਵਾਰੀ ਮਾਰੀ, ਜਿਹਦੇ ਨਾਲ ਉਹਦੇ ਦਸ ਟਾਂਕੇ ਲੱਗੇ ਨੇ, ਸਿਰ ਫਟਿਆ ਗਾ ਤੇ ਨਾਲ ਨੱਕ ਦੀ ਹੱਡੀ ਕਰੈਕ ਹੋਈ ਹੈਗੀ, ਤੇ ਉਹ ਕੈਸ਼ ਬੈਗ ਖੋਹ ਕੇ ਲੈ ਗਏ, ਨਾਲ ਉਹਦਾ ਹੋਰ ਕੀਮਤੀ ਸਮਾਨ ਸੀ ਜਿਹੜਾ ਉਹ ਵੀ ਖੋਹ ਕੇ ਲੈ ਗਏ। ਸੋ ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਹਾਂ ਕਿ ਇਹ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇਗੀਆਂ, ਜਿਵੇਂ ਕਿ ਪਿਛਲੇ ਦਿਨੀਂ ਪੱਖੋ ਕੈਂਚੀਆਂ ਦੇ ਵਿੱਚ ਵੀ ਇੱਕ ਸਾਡੇ ਪੀਆਰਟੀਸੀ ਬਰਨਾਲਾ ਡਿਪੂ ਦੀ ਬੱਸ ਹੀ ਹੈਗੀ, ਉਸ ਨੂੰ ਵੀ ਰਾਤ ਦੇ ਟਾਈਮ ਉਧਰੋਂ ਲਾਸਟ ਟਾਈਮ ਲੈ ਕੇ ਆਂਦੀ ਮੋਗੇ ਤੋਂ। ਪੱਖੋ ਕੈਂਚੀਆਂ ਆ ਕੇ ਪੰਜ ਛੇ ਮੁੰਡੇ ਉਤਰੇ ਤਾਂ ਉਹਨਾਂ ਨੇ ਇੱਕਦਮ ਡਰਾਈਵਰ ਤੇ ਹਮਲਾ ਕਰਤਾ। ਡਰਾਈਵਰ ਸੱਟਾਂ ਮਾਰ ਗਏ ਸੀ, ਕਾਫੀ ਡਾਂਗਾਂ ਡੂੰਗਾ ਮਾਰ ਗਏ ਸੀਗੇ। ਤਾਂ ਪੱਖੋ ਕਲਾਂ ਦੀ ਜੋ ਅ, ਪੱਖੋ ਕੈਂਚੀਆਂ ਦੀ ਚੌਂਕੀ ਹੈ, ਚੌਂਕੀ ਇੰਚਾਰਜ ਨੂੰ ਅਸੀਂ ਸਾਰਾ ਕੁਝ ਦਿੱਤਾ ਸੀਗਾ, ਪਰ ਉਹਨਾਂ ਤੇ ਵੀ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਅਸੀਂ ਬਰਨਾਲਾ ਜ਼ਿਲ੍ਹੇ ਡੀਸੀ ਦਫ਼ਤਰ, ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਦੋਨੇ ਮਾਮਲੇ ਆ ਜੋ ਇਹ ਲਗਾਤਾਰ ਵੱਧ ਰਹੇ ਨੇ, ਇਸ ਕਰਕੇ ਇਹਨਾਂ ਦੋਨਾਂ ਤੇ ਕਾਨੂੰਨੀ ਕਾਰਵਾਈ ਕਰਕੇ ਦੋਨਾਂ ਨੂੰ ਹੀ ਛੇਤੀ ਸੁਲਝਾਉਣ ਦੀ ਕੋਸ਼ਿਸ਼ ਕਰਨ, ਸਾਨੂੰ ਕਿਸੇ ਤਰੀਕੇ ਦਾ ਕੋਈ ਵੀ ਐਕਸ਼ਨ ਨਾ ਲਿਖਣਾ ਪਵੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਦੋਨਾਂ ਤੇ ਹੀ ਤੁਰੰਤ ਕਾਰਵਾਈ ਕਰਕੇ ਉਹਨਾਂ ਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਹੈ ਵੀਰ?
ਮੇਰਾ ਨਾਮ ਦਲਜੀਤ ਸਿੰਘ ਹੈ ਜੀ। ਮੈਂ ਬਰਨਾਲਾ ਡਿਪੂ ਤੋਂ ਡਰਾਈਵਰ ਕੰਮ ਕਰਦਾ ਜੀ। ਅਸੀਂ ਬਾਰਾਂ ਵੱਜ ਕੇ ਅਠੱਤੀ ਮਿੰਟ ਤੇ ਮਾਨਸਾ ਤੋਂ ਡੇਲੀ ਵਿੱਚ ਚੱਲਦੇ ਜੀ। ਜਦੋਂ ਉੱਥੋਂ ਚੱਲੇ ਜੀ, ਜੋਗਾ ਪਿੰਡ ਆ ਕੇ ਦੋ ਨੌਜਵਾਨ ਚੜ੍ਹੇ। ਨੌਜਵਾਨ ਚੜ੍ਹੇ ਤਾਂ ਜੀ ਉਹ ਕੰਡਕਟਰ ਸਾਹਿਬ ਨਾਲ ਕੋਈ ਮਾੜੀ ਮੋਟੀ ਤੂੰ ਉਹਨਾਂ ਨੂੰ ਸ਼ੱਕ ਪੈ ਗਿਆ ਵੀ ਇਹ ਮੈਨੂੰ ਐਂ ਲੱਗਦਾ ਵੀ ਕੋਈ ਲੁਟੇਰੇ ਲੱਗਦੇ ਨੇ। ਜਦੋਂ ਪੱਖੋਂ ਪਿੰਡ ਆ ਕੇ ਉਤਰਨ ਲੱਗੇ ਤਾਂ ਜੀ ਉਹਨਾਂ ਨੇ ਉਤਰਨ ਸਾਰ ਕੰਡਕਟਰ ਦੇ ਕੈਸ਼ ਬੈਗ ਨੂੰ ਹੱਥ ਪਾ ਲਿਆ ਜੀ। ਕੈਸ਼ ਬੈਗ ਨੂੰ ਹੱਥ ਪਾਇਆ ਤਾਂ ਇੱਕ ਮੁੰਡਾ ਹੋਰ, ਦੋ ਜਣੇ ਸੀ, ਪਿੱਛੋਂ ਦੀ ਇੱਕ ਨੇ ਕੋਈ ਜਾਨੀ ਹਥਿਆਰ ਨਾਲ ਉਹਨੇ ਸਿਰ 'ਚ ਫੱਟ ਲਾਤਾ ਜੀ। ਫੱਟ ਲਾਇਆ ਤਾਂ ਬਿਲਕੁਲ ਖਾਸਾ ਡੂੰਘਾ ਬਲੱਡ ਬਹੁਤ ਨਿਕਲਿਆ ਜੀ। ਬਲੱਡ ਨਿਕਲਿਆ ਤਾਂ ਮੈਂ ਤਾਂ ਉਹਨਾਂ ਨੂੰ ਸੰਭਾਲਣ ਲੱਗਿਆ, ਉਹ ਦੋਵੇਂ ਨੌਜਵਾਨ ਕੈਸ਼ ਬੈਗ ਖੋਹ ਗਏ, ਗਲ 'ਚ ਚੈਨ ਪਾਈ ਹੋਈ ਸੀ, ਉਹ ਫਰਾਰ ਹੋ ਗਏ ਜੀ।
ਜੋਗੇ ਤੋਂ ਮੁੰਡੇ ਚੜ੍ਹੇ ਤੇ ਕਿਸ ਥਾਂ ਤੇ ਘਟਨਾ ਵਾਪਰੀ?
ਪੱਖੋਂ ਪੱਖੋਂ ਪਿੰਡ ਜੀ, ਪੱਖੋਂ ਪਿੰਡ ਜੀ। ਉਦੋਂ ਬਾਅਦ ਚ ਫਿਰ ਅਸੀਂ ਅਸੀਂ ਤਾਂ ਇਹਨਾਂ ਨੂੰ ਸੰਭਾਲਣ ਲੱਗੇ, ਉਹ ਫਰਾਰ ਹੋ ਗਏ ਜੀ। ਇਹਨਾਂ ਨੂੰ ਉੱਥੋਂ ਪ੍ਰਾਈਵੇਟ ਗੱਡੀ ਲੈ ਕੇ ਬਰਨਾਲਾ ਦੇ ਹਸਪੀਟਲ ਦੇ ਵਿੱਚ ਐਮਰਜੈਂਸੀ ਜਾ ਕੇ ਦਾਖਲ ਕਰਾਇਆ ਜੀ। ਇਹਨਾਂ ਦੇ ਦਸ ਟਾਂਕੇ ਲੱਗੇ ਸਿਰ 'ਚ ਜੀ। ਅਸੀਂ ਤਾਂ ਇਹੀ ਬੇਨਤੀ ਪ੍ਰਸ਼ਾਸਨ ਤੋਂ ਮੰਗਦੇ ਹਾਂ ਜੀ, ਸਾਡਾ ਇਨਸਾਫ ਦਿਵਾਇਆ ਜਾਵੇ ਸਾਨੂੰ ਜੀ।
ਪੁਲਿਸ ਬਿਆਨ ਲੈ ਗਈ ਅਜੇ ਤੱਕ?
ਨਹੀਂ ਜੀ, ਅੱਜ ਆਉਣਾ ਉਹਨਾਂ ਨੇ ਜੀ। ਹਾਂਜੀ।